ਅਸੀਂ ਹਾਂ ਵਿਧਾਨ ਸਭਾ ਹਲਕਾ malerkotla ਦੇ ਵਸਨੀਕ ਕਿਸਾਨ ਭਰਾ। ਅਸੀਂ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਅਤੇ ਸਾਡੇ ਹਲਕੇ ਦੇ MLA doctor Muhammad Jamilur Rahman ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਕਿਸਾਨ ਭਰਾਵਾਂ ਨੂੰ ਨਹਿਰੀ ਪਾਣੀ ਦੇ ਕੇ ਸਾਡੀ ਫਸਲਾਂ ਦੀ ਪੈਦਾਵਾਰ ਨੂੰ ਵਧਾਇਆ। ਬਿਜਲੀ ਮੋਟਰਾਂ ਵਾਲੀ ਲਾਈਟ ਵੀ 12-12 ਘੰਟੇ ਆ ਰਹੀ ਹੈ। ਸਾਡੇ ਖੇਤ ਪਹਿਲਾਂ ਸੋਕੇ ਦੀ ਮਾਰ ਝੱਲ ਰਹੇ ਸਨ, ਪਾਣੀ ਦੀ ਬਹੁਤ ਵੱਡੀ ਸਮੱਸਿਆ ਸੀ। ਪਿਛਲੇ ਸਾਲ ਤੋਂ ਸਾਡੇ ਪਿੰਡ ਪਾਣੀ ਆ ਰਿਹਾ ਅਤੇ ਹਰੇਕ ਕਿਸਾਨ ਭਰਾ ਹੈ ਜਿਹੜਾ ਇਸ ਪਾਣੀ ਦਾ ਲਾਭ ਲੈ ਰਿਹਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਾਡੀ ਪੈਦਾਵਾਰ ਨੂੰ ਵਧਾਇਆ ਅਤੇ ਜੋ ਸਾਡੇ ਖੇਤ ਸੋਕੇ ਦੀ ਮਾਰ ਹੇਠ ਸਨ, ਪਾਣੀ ਬਹੁਤ ਨੀਵਾਂ ਚਲਿਆ ਗਿਆ ਸੀਗਾ, ਜਿਸ ਕਰਕੇ ਸਾਨੂੰ ਪਾਣੀ ਦੀ ਬਹੁਤ ਸਮੱਸਿਆ ਆ ਰਹੀ ਸੀ। ਇਸ ਕਰਕੇ ਪਾਣੀ ਦੀ ਸਮੱਸਿਆ ਨੂੰ ਦੂਰ ਕੀਤਾ ਪੰਜਾਬ ਸਰਕਾਰ ਨੇ। ਅਸੀਂ ਪੰਜਾਬ ਸਰਕਾਰ ਦਾ ਅਤੇ ਸਾਡੇ ਹਲਕੇ ਦੇ MLA doctor Muhammad Jamilur Rahman ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਪਹਿਲੀ ਸਰਕਾਰ ਹੈ ਜਿਹੜੀ ਲੋਕਾਂ, ਕਿਸਾਨਾਂ, ਮਜ਼ਦੂਰਾਂ ਦੀ ਹਰੇਕ ਵਰਗ ਦੀ ਸਮੱਸਿਆ ਨੂੰ ਹੱਲ ਕਰਦੀ ਹੈ। ਜਿਉਂਦਾ ਰਹੇ ਭਗਵੰਤ ਮਾਨ ਸਾਹਿਬ, ਜਿਉਂਦਾ ਰਹੇ, ਵੱਸਦਾ ਰਹੇ, ਰੱਬ ਤੈਨੂੰ ਤਰੱਕੀਆਂ ਬਖਸ਼ੇ।